ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਾਢੇ ਛੇ ਦਾ, ਛੇ ਪੈਂਤੀ ਹੋ ਗਈ। ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ। ਦਹੀਂ ਵਿੱਚ ਮੈਂ ਕੱਲਾ ਖੀਰਾ ਪਾਇਆ, ਇਹਦੇ ਵਿੱਚ ਹੋਰ ਕੁਝ ਨਹੀਂ ਪਾਇਆ, ਨਾ ਨਮਕ ਨਾ ਕਾਲੀ ਮਿਰਚ ਪਾ ਸਕਦਾ ਥੋੜਾ ਬਹੁਤਾ, ਮੈਂ ਕੁਝ ਨਹੀਂ ਪਾਇਆ, ਮੈਂ ਸਿੰਪਲ ਹੀ ਖਾਊਂਗੀ। ਹੁਣ ਸਵੇਰੇ ਸਵੇਰੇ ਮੇਰਾ ਨਮਕ ਤੇ ਦਹੀਂ, ਨਮਕ ਵਾਲੀ ਦਹੀਂ ਖਾਣ ਨੂੰ ਦਿਲ ਨਹੀਂ ਕਰਦਾ ਹੁੰਦਾ, ਤੇ ਦਹੀਂ 'ਚ ਮੈਂ ਖੀਰਾ ਪਾ ਕੇ ਲੈ ਕੇ ਆਈ ਹਾਂ। ਨਹੀਂ ਤੇ ਨਾ ਐਪਲ ਵੀ ਆਪਾਂ ਲੈ ਸਕਦੇ, ਐਪਲ ਹੈ ਨਹੀਂ ਸੀਗੇ। ਫਰੂਟ ਇਹੋ ਜਿਹਾ ਸੀ ਘਰੇ ਜਿਹੜਾ ਦਹੀਂ ਨਾਲ ਨਹੀਂ ਕੰਬਾਈਨ ਕਰ ਸਕਦਾ। ਮੈਂ ਚਲੋ ਖੀਰਾ ਹੀ ਪਾ ਲਾਂਗੀ, ਖੀਰਾ ਦਹੀਂ 'ਚ ਪਾ ਲਿਆ ਤੇ ਖਾ ਕਰਦੇ ਬ੍ਰੇਕਫਾਸਟ ਕਰਕੇ ਚਾਹ ਪੀਊਂਗੀ। ਫਿਰ ਸਬਜ਼ੀ ਮੇਰੀ ਬਣਾਉਣ ਵਾਲੀ ਪਈ ਆ, ਡਸਟਿੰਗ ਵੀ ਕਰਨ ਵਾਲੀ ਪਈ ਆ, ਕਾਫੀ ਕੰਮ ਨੇ ਅੱਜ। ਤੇ ਹੁਣ ਮੈਂ ਸਿਰਫ ਕੱਪੜੇ ਧੋ ਕੇ ਆਈ ਹਾਂ, ਕੱਪੜੇ ਕਾਫੀ ਜ਼ਿਆਦਾ ਸੀਗੇ ਤੇ ਕੱਪੜੇ ਧੋਤੇ ਗਏ। ਬਸ ਵੱਡਾ ਕੰਮ ਹੁੰਦਾ ਕੱਪੜਿਆਂ ਦਾ ਵੀ, ਬਾਹਰ ਵਾਲਾ ਕੰਮ ਖਤਮ ਹੋ ਗਿਆ, ਫਿਰ ਆਪਾਂ ਅੰਦਰ ਇੱਕ ਪਾਸੇ ਕੰਮ ਕਰੀ ਚੱਲਾਂਗੇ। ਤੇ ਬ੍ਰੇਕਫਾਸਟ ਕਰਦੇ ਹਾਂ, ਫਿਰ ਉਸ ਤੋਂ ਬਾਅਦ ਕਰਦੇ ਬਾਕੀ ਦੇ ਕੰਮ।
ਟਾਈਮ ਹੋ ਗਿਆ ਸਾਢੇ ਛੇ ਦਾ ਤੇ ਕੱਪੜੇ ਸਾਰੇ ਧੋਤੇ ਗਏ। ਮੈਂ ਕਿਹਾ ਪਹਿਲਾਂ ਕੱਪੜਿਆਂ ਦਾ ਕੰਮ ਖਤਮ ਕਰਕੇ ਆਵਾਂ, ਫਿਰ ਮੈਂ ਅੰਦਰ ਜਾਵਾਂ। ਜਾ ਕੇ ਮੈਂ ਆਪਦੀ ਕਰਦੇ ਬ੍ਰੇਕਫਾਸਟ ਦੀ ਤਿਆਰੀ। ਮੈਂ ਸਿਰਫ ਪਾਣੀ ਦਾ ਗਲਾਸ ਪੀ ਕੇ ਬਾਹਰ ਆ ਗਈ ਸੀ ਬਸ। ਕੱਪੜੇ ਵੀ ਕਾਫੀ ਸੀ ਅੱਜ, ਕਾਫੀ, ਉਹਨਾਂ ਨੂੰ ਹੀ ਪ੍ਰੈਸ ਵਾਲੇ ਹੋ ਜਾਣਗੇ। ਇੱਧਰ ਸਟੈਂਡ ਵੀ ਅੱਜ ਫੁੱਲ ਆ ਕੱਪੜਿਆਂ ਵਾਲਾ। ਚਲੋ ਜੀ, ਚੱਲਦੇ ਹਾਂ ਹੁਣ ਅੰਦਰ, ਖਾਣੇ ਪੀਣੇ ਦੀ ਤਿਆਰੀ ਕਰਦੇ ਹਾਂ।
ਕੱਪੜੇ ਧੋਣ ਤੋਂ ਬਾਅਦ ਮੈਂ ਆਪਣਾ ਬ੍ਰੇਕਫਾਸਟ ਕਰਕੇ ਫਿਰ ਮੈਂ ਲੱਗ ਗਈ ਸੀ ਡਸਟਿੰਗ ਵੱਲ। ਅੱਜ ਅੱਜ ਮੈਂ ਕਿਚਨ 'ਚ ਕੁਕਿੰਗ ਦਾ ਕੰਮ ਨਹੀਂ ਪਹਿਲਾਂ ਕੀਤਾ, ਪਹਿਲਾਂ ਮੈਂ ਡਸਟਿੰਗ ਕਰਨੀ ਸੀ ਕਿਉਂਕਿ ਮਿੱਟੀ ਬਹੁਤ ਜ਼ਿਆਦਾ ਆਈ ਪਈ ਸੀ। ਫਿਰ ਮੈਂ ਸੋਚਿਆ ਵੀ ਚਲੋ ਕੱਲੀ ਮੈਂ ਲੌਬੀ ਦੀ ਡਸਟਿੰਗ ਕਰਦਾ, ਇੱਕ ਵਾਰੀ ਲੌਬੀ ਸਾਫ਼ ਹੋ ਜੇ, ਹੈ ਨਾ। ਉਸ ਤੋਂ ਬਾਅਦ ਫਿਰ ਕਿਚਨ ਦਾ ਕੰਮ ਵਗੈਰਾ ਕਰਕੇ ਫਿਰ ਮੈਂ ਦੇਖੂ, ਜੇ ਮੈਨੂੰ ਠੀਕ ਲੱਗਿਆ, ਮੇਰੇ ਕੋਲ ਟਾਈਮ ਹੋਇਆ, ਫਿਰ ਤਾਂ ਮੈਂ ਰੂਮਸ ਦੀ ਡਸਟਿੰਗ ਕਰ ਲੂੰ, ਨਹੀਂ ਰੂਮਸ ਦੀ ਕੱਲ੍ਹ ਨੂੰ ਕਰ ਲੂੰ, ਪਰ ਲੌਬੀ ਦੀ ਕਰਨੀ ਬਹੁਤ ਜ਼ਰੂਰੀ ਸੀ ਅੱਜ। ਇਸ ਕਰਕੇ ਮੈਂ ਲੱਗ ਗਈ ਸੀ ਡਸਟਿੰਗ ਕਰਨ ਲੌਬੀ ਦੀ। ਅਤੇ ਜਦੋਂ ਮੈਂ ਜਾਲੀ ਵਾਲਾ ਦਰਵਾਜ਼ਾ ਝਾੜ ਰਹੀ ਸੀ, ਇੰਨਾ ਮਿੱਟੀ ਨਿਕਲੀ, ਮੈਂ ਕਿਹਾ ਮੈਂ ਸਿਰ ਢੱਕ ਲਾਂ, ਮੇਰਾ ਸਿਰ ਨਾ ਮਿੱਟੀ ਨਾ ਭਰ ਜੇ, ਕਿਉਂਕਿ ਚਾਰ ਪੰਜ ਦਿਨ ਹੋ ਗਏ, ਇਹ ਇਸ ਵਾਰੀ ਚਾਰ ਪੰਜ ਦਿਨ ਹੋ ਗਏ ਡਸਟਿੰਗ ਕਰੀ ਨੂੰ ਅਤੇ ਕਾਫੀ ਜ਼ਿਆਦਾ ਮਿੱਟੀ ਆਈ ਪਈ ਸੀ, ਬੁਰਾ ਹਾਲ ਹੋਇਆ ਪਿਆ ਸੀ। ਖਾਸ ਕਰ ਆਹ ਵਾਲੇ ਐਂਟਰੈਂਸ ਡੋਰ ਦਾ, ਸਾਰੇ ਕਾਸੇ ਦਾ ਹੀ ਲੌਬੀ ਬਿਲਕੁਲ ਭਰ ਜਾਂਦੀ ਹੈ ਮਿੱਟੀ ਨਾਲ। ਹਾਲੇ ਰੂਮਸ 'ਚ ਵੀ ਹੁੰਦੀ ਆ ਪਰ ਘੱਟ ਹੁੰਦੀ ਆ, ਲੌਬੀ ਜ਼ਿਆਦਾ ਹੁੰਦੀ ਹੈ। ਅਤੇ ਉਹ ਕਰ ਰਹੀ ਹਾਂ ਸਾਫ਼ ਸਫਾਈ। ਅਤੇ ਅੱਜ ਕਿਚਨ 'ਚ ਕੁਕਿੰਗ 'ਚ ਵਿੱਚ ਮੈਂ ਬਣਾਉਣੀ ਸੀ ਮੂੰਗੀ ਮਸਰੀ ਦਾਲ, ਕਿਉਂਕਿ ਇੱਕ ਤਾਂ ਮੇਰੇ ਕੋਲ ਅੱਜ ਕੋਈ ਸਬਜ਼ੀ ਦੀ ਆਪਸ਼ਨ ਨਹੀਂ ਸੀ ਕੋਈ, ਮੈਂ ਚਣੇ ਰਾਜਮਾਂਹ ਵੀ ਨਹੀਂ ਭਿਉਂਤੇ, ਸਬਜ਼ੀ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀ, ਦਾਲ ਦੀ ਆਪਸ਼ਨ ਸੀਗੀ ਇਸ ਕਰਕੇ ਵੀ। ਅਤੇ ਇੱਕ ਅੱਜ ਖੇਤ ਵੀ ਚਾਰ ਪੰਜ ਬੰਦਿਆਂ ਦੀ ਬੰਦਿਆਂ ਦੀ ਰੋਟੀ ਜਾਣੀ ਸੀਗੀ, ਅਤੇ ਫਿਰ ਐਂ ਹੋਊਗਾ ਵੀ ਚਲੋ ਦਾਲ ਜਲਦੀ ਵੀ ਬਣ ਜਾਂਦੀ ਹੈ ਨਾ, ਜ਼ਿਆਦਾ ਕੁਆਂਟਿਟੀ ਵਿੱਚ ਵੀ ਆਪਾਂ ਬਣਾ ਸਕਦੇ ਹੈਗੇ ਅਤੇ ਇੱਕ ਥੋੜ੍ਹੀ ਕੁਇੱਕ ਵੀ ਹੋ ਜਾਂਦਾ। ਫਿਰ ਮੈਨੂੰ ਮੈਨੂੰ ਵੀ ਐਂ ਲਾਲਚ ਹੋ ਗਿਆ ਵੀ ਮੈਂ ਇੱਧਰ ਸਫਾਈ ਕਰਦੀ ਹਾਂ ਵੀ ਚਲੋ ਦਾਲ ਬਣਾ ਲੂੰਗੀ, ਦਾਲ ਜਲਦੀ ਵੀ ਬਣ ਜਾਂਦੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਵੀ ਦਾਲ ਬਣਦੇ ਬਣਦੇ ਫਿਰ ਮੈਂ ਆਟਾ ਗੁੰਨ ਲੂੰਗੀ ਅਤੇ ਆਟਾ ਗੁੰਨ ਕੇ ਨਾਲ ਦੀ ਨਾਲ ਰੋਟੀਆਂ ਪਕਾਉਣ ਲੱਗ ਜੂੰਗੀ। ਵੀ ਚਲੋ ਪਹਿਲਾਂ ਮੈਂ ਡਸਟਿੰਗ ਲੌਬੀ ਦੀ ਕਰਦਾ। ਜਦੋਂ ਚਾਰ ਪੰਜ ਦਿਨ ਡਸਟਿੰਗ ਨਾ ਹੋਵੇ, ਪਤਾ ਹੀ ਹੈ ਕੀ ਹਾਲ ਹੋ ਜਾਂਦਾ ਘਰ ਦਾ। ਬਸ ਐਂ ਤੁਰੇ ਫਿਰਦੇ ਸੀ, ਕਿਤੇ ਕੱਪੜੇ ਧੋਣੇ ਵੀ ਅੱਜ ਜ਼ਰੂਰੀ ਹੋ ਗਏ ਸੀਗੇ।
ਕੱਪੜੇ ਵੀ ਤਿੰਨ ਚਾਰ ਦਿਨਾਂ ਦੇ ਹੋ ਗਏ ਸੀ। ਅੱਜ ਸਵੇਰੇ ਸਵੇਰੇ ਉੱਠਣ ਸਾਰ ਪਹਿਲਾਂ ਤਾਂ ਮੈਂ ਮਸ਼ੀਨ 'ਚ ਅੱਜ ਕੱਪੜੇ ਪਾਏ। ਮੈਂ ਕੱਪੜਿਆਂ ਦਾ ਕੰਮ ਖਤਮ ਕਰਕੇ ਫਿਰ ਅੰਦਰਲਾ ਕੰਮ ਕਰਾਂ। ਜੇ ਮੈਂ ਅੰਦਰਲਾ ਸ਼ੁਰੂ ਕਰ ਲਿਆ ਪਹਿਲਾਂ, ਫਿਰ ਮੈਨੂੰ ਬਾਹਰ ਜਾਣਾ ਮੁਸ਼ਕਲ ਹੋ ਜੂ ਅਤੇ ਕੱਪੜੇ ਮੇਰੇ ਉੱਥੇ ਹੀ ਪਏ ਰਹਿ ਜਾਣਗੇ। ਇਸ ਕਰਕੇ ਪਹਿਲਾਂ ਮੈਂ ਬਾਹਰੋਂ ਕੱਪੜੇ ਧੋ ਕੇ ਆਈ ਹਾਂ ਠੰਡੇ ਠੰਡੇ। ਮੈਂ ਕਿਹਾ ਚਲੋ ਕੱਪੜੇ ਧੋ ਕੇ ਪਾ ਦਈਏ, ਫਿਰ ਜਦੋਂ ਅੰਦਰ ਚਲੇ ਗਏ ਨਾ, ਫਿਰ ਅੰਦਰਲਾ ਕੰਮ ਹੋ ਜਾਂਦਾ, ਫਿਰ ਬਾਹਰ ਜਾ ਕੇ ਕੰਮ ਕਰਨਾ ਕੋਈ ਮੁਸ਼ਕਲ ਹੋ ਜਾਂਦਾ। ਫਿਰ ਕਿਚਨ 'ਚ ਵੜ ਜਾਈਏ, ਕਿਚਨ 'ਚੋਂ ਨਿਕਲਿਆ ਨਹੀਂ ਜਾਂਦਾ ਹੁੰਦਾ ਜੇ ਆਪਾਂ ਕਿਚਨ 'ਚ ਜਾ ਕੇ ਕੰਮਾਂ ਨੂੰ ਹੱਥ ਪਾ ਲਈਏ। ਇਸ ਕਰਕੇ ਮੈਂ ਵੀ ਅੱਜ ਕੁਕਿੰਗ ਦਾ ਕੰਮ ਹਜੇ ਕੁਛ ਨਹੀਂ ਸ਼ੁਰੂ ਕਰਿਆ। ਆਪ ਆਪਦੇ ਲਈ ਵੀ ਮੈਂ ਕੁਛ ਕੁੱਕ ਨਹੀਂ ਕਰਿਆ ਤਾਂ ਕਿ ਟਾਈਮ ਬਚਦਾ। ਆਪ ਮੈਂ ਅੱਜ ਦਹੀਂ ਖਾ ਲਈ ਅਤੇ ਬਸ। ਕਦੇ ਕਦੇ ਐਂ ਹੁੰਦਾ ਜੇ ਟਾਈਮ ਘੱਟ ਹੋਵੇ ਫਿਰ ਉਹੋ ਜਿਹਾ ਬ੍ਰੇਕਫਾਸਟ ਕਰ ਲਈਦਾ ਨਾ। ਜੇ ਕਦੇ ਟਾ ਅੱਜ ਹੋਵੇ ਵੀ ਟਾਈਮ ਆ, ਹੋਰ ਕੰਮ ਘੱਟ ਆ, ਫਿਰ ਕੁਛ ਕੁੱਕ ਕਰਕੇ ਖਾ ਲਈਦਾ, ਬਸ ਐਂ ਜੇ ਸੋਚ ਲਈਦਾ ਗਾ। ਕੰਮ ਅੱਜ ਜ਼ਿਆਦਾ ਸੀ, ਜਿਹੇ ਜਿਹੇ ਕੰਮ ਜ਼ਿਆਦਾ ਹੁੰਦੇ ਨੇ ਉਹ ਜਿਹਾ ਹੱਥ ਫਿਰ ਥੋੜ੍ਹਾ ਜਿਹਾ ਤੇਜ਼ ਚਲਾਉਣਾ ਪੈਂਦਾ। ਅੱਜ ਮੇਰਾ ਵੀ ਹੱਥ ਬਹੁਤ ਤੇਜ਼ ਚੱਲ ਰਿਹਾ ਸੀ, ਉਰੇ ਤਾਂ ਮੈਂ ਚਲੋ ਵੀਡੀਓ ਫਾਸਟ ਕਰੀ ਹੋਈ ਆ, ਵੈਸੇ ਕੰਮ 'ਚ ਹੱਥ ਮੇਰਾ ਬਹੁਤ ਤੇਜ਼ ਚੱਲਦਾ। ਜੋ ਕੰਮ ਹੁੰਦਾ ਤੇਜ਼ ਚੱਲਣਾ ਵੀ ਚਾਹੀਦਾ, ਫਿਰ ਹੀ ਕੰਮ ਖਤਮ ਹੁੰਦੇ ਨਾ। ਜੇ ਇੱਕ ਥਾਂ ਬੈਠੇ ਜਿੱਲੋ ਜਿੱਲੋ ਜੇ ਕਰੀ ਚੱਲਾਂਗੇ ਫਿਰ ਤਾਂ ਕੰਮ ਵੀ ਨਹੀਂ ਮੁੱਕਦੇ ਹੈਗੇ। ਔਰ ਖੇਤੀ ਵਾਲੇ ਤਾਂ ਇੰਨਾ ਕੰਮ ਹੁੰਦੇ ਨੇ, ਹੁਣ ਤਾਂ ਖਾਸ ਕਰ ਖੇਤੀ ਦੇ ਕੰਮਾਂ ਦਾ ਪੂਰਾ ਜ਼ੋਰ ਹੈਗਾ। ਘਰੇ ਵੀ ਲੇਡੀਜ਼ ਨੂੰ ਦੇਖੋ ਕੰਮ ਹੁੰਦੇ ਨੇ, ਕੋਈ ਚਾਹ ਪਾਣੀ ਦਾ, ਕੋਈ ਰੋਟੀਆਂ ਦਾ, ਕੋਈ ਭਾਂਡਿਆਂ ਦਾ, ਹੈ ਨਾ, ਕਿੰਨੇ ਕੰਮ ਹੋ ਜਾਂਦੇ ਨੇ ਖੇਤੀ ਕਰਕੇ, ਅਤੇ ਫਿਰ ਥੋੜ੍ਹਾ ਜਿਹਾ ਤੇਜ਼ ਕਰਨਾ ਵੀ ਬਣਦਾ ਕੰਮ। ਆਹ ਵਾਸ਼ ਬੇਸਿਨ ਵੀ ਨਹੀਂ ਮੈਥੋਂ ਇਸ ਵਾਰ ਤਾਂ ਧੋਤਾ ਗਿਆ, ਮੈਨੂੰ ਲੱਗਦਾ ਦੋ ਪਤਾ ਨਹੀਂ ਤਿੰਨ ਦਿਨ ਹੋ ਗਏ, ਦੋ ਦਿਨ ਤਾਂ ਆਰਾਮ ਨਾਲ ਹੋ ਗਏ ਹੋਣੇ। ਨਹੀਂ ਮੈਂ ਡੇਲੀ ਧੋਂਦੀ ਹੁੰਦੀ, ਬਸ ਕਿਤੇ ਆਉਣਾ ਜਾਣਾ ਪੈ ਜਾਂਦਾ ਫਿਰ ਕੰਮ ਘਰ ਦੇ ਤੁਸੀਂ ਕਰਕੇ ਜਾਓ, ਆ ਕੇ ਕਰੋ, ਉਸ 'ਚ ਹੀ ਉਲਝ ਜਾਂਦੇ ਆਪਾਂ ਵੀ ਇਹ ਜਾਣਾ, ਆਹ ਕੰਮ ਕਰ ਲਈਏ, ਆਹ ਕਰ ਲਈਏ, ਕੋਈ ਰਹਿ ਜਾਂਦਾ, ਕੋਈ ਹੋ ਜਾਂਦਾ। ਇੱਥੇ ਸਾਈਡ 'ਤੇ ਦੇਖੋ ਕੱਛੂ ਜਿਹਾ ਪਲਾਂਟ ਪਿਆ ਨਾ, ਸੋਹਣਾ ਲੱਗ ਰਿਹਾ ਹੈ। ਤਾਂ ਇਹ ਆਰਟੀਫਿਸ਼ਅਲ ਪਲਾਂਟ ਹੈ ਪਰ ਸੋਹਣਾ ਲੱਗ ਰਿਹਾ। ਹੁਣ ਮੈਨੂੰ ਐਂ ਲੱਗਦਾ ਵੀ ਆਰਟੀਫਿਸ਼ਅਲ ਪਲਾਂਟ ਹੀ ਸੋਹਣੇ ਸੋਹਣੇ ਇਕੱਠੇ ਕਰੀਏ, ਹੈ ਨਾ। ਆਹ ਜਿਹੜੇ ਲਾਈਵ ਪਲਾਂਟਸ ਹੁੰਦੇ ਨੇ ਉਹ ਘੱਟ ਤੋਂ ਘੱਟ ਇਕੱਠੇ ਕਰੋ, ਫਿਰ ਡੈੱਡ ਹੋ ਜਾਂਦੇ ਨੇ, ਫਿਰ ਬਹੁਤ ਦੁੱਖ ਲੱਗਦਾ। ਹੁਣ ਜਿਹੜੇ ਮੇਰੇ ਪਲਾਂਟਸ ਡੈੱਡ ਹੋ ਗਏ, ਮੈਨੂੰ ਬਹੁਤ ਬਹੁਤ ਦੁੱਖ ਲੱਗ ਰਿਹਾ ਉਹਨਾਂ ਦਾ ਵੀ ਉਹ ਡੈੱਡ ਹੋ ਗਏ, ਹੈ ਨਾ। ਮੈਂ ਇੰਨੀ ਉਹਨਾਂ ਦੀ ਕੇਅਰ ਕਰਦੀ ਸੀਗੀ। ਚਲੋ ਜੀ, ਇਹ ਹੋ ਗਿਆ ਵਾਸ਼ ਬੇਸਿਨ ਕਲੀਨ। ਇਹ ਵੀ ਜ਼ਰੂਰੀ ਹੋ ਜਾਂਦਾ ਡੇਲੀ ਡੇਲੀ ਕਰਨਾ, ਪਰ ਪੋਸੀਬਲ ਨਹੀਂ ਹੈਗਾ ਆਪਾਂ ਸਾਰੇ ਕੰਮ ਹੀ ਰੋਜ਼ ਕਰ ਸਕੀਏ, ਹੈ ਨਾ। ਵੀ ਇਸ ਕੰਮ ਤਾਂ ਚਲੋ ਸਾਰੇ ਜ਼ਰੂਰੀ ਹੁੰਦੇ ਨੇ, ਪਰ ਕਈ ਵਾਰ ਐਂ ਹੁੰਦਾ ਕਦੇ ਘੱਟ ਹੋ ਗਏ, ਕਦੇ ਵੱਧ ਹੋ ਗਏ। ਤਾਂ ਅੱਜ ਸੋਫੇ ਦਾ ਕਵਰ ਮੈਂ ਫਾਈਨਲੀ ਬਦਲ ਰਹੀ ਹਾਂ। ਮੈਨੂੰ ਐਂ ਸੀ ਮੈਂ ਥੋੜ੍ਹੀ ਇਹਦੀ ਲੁੱਕ ਚੇਂਜ ਕਰਾਂ, ਆਪਦੇ ਆਪ ਨੂੰ ਚੇਂਜ ਨਾ ਵਧੀਆ ਲੱਗਦਾ। ਮੈਨੂੰ ਬਹੁਤ ਆਦਤ ਆ ਵੀ ਹਰ ਇੱਕ ਚੀਜ਼ ਚੇਂਜ ਕਰਨੀ ਆ। ਕੋਈ ਵੀ ਚੀਜ਼ ਥੋੜ੍ਹੀ ਇੱਧਰ ਪਈ ਉਹਨੂੰ ਚੱਕ ਕੇ ਹੋਰ ਜਗ੍ਹਾ ਰੱਖ ਦਿਓ, ਉਹਦੀ ਜਗ੍ਹਾ ਬਦਲ ਦਿਓ, ਇੰਨੇ ਨਾਲ ਹੀ ਆਪਾਂ ਨੂੰ ਵੀ ਚੇਂਜ ਲੱਗਦਾ। ਚਲੋ ਚੀਜ਼ਾਂ ਤਾਂ ਆਪਾਂ ਰੋਜ਼ ਨਵੀਆਂ ਨਵੀਆਂ ਨਹੀਂ ਲਿਆ ਸਕਦੇ ਹੁੰਦੇ, ਪਰ ਜਿਹੜੇ ਘਰ 'ਚ ਹੁੰਦੀਆਂ ਨੇ ਉਹਨਾਂ ਦੀ ਤੁਸੀਂ ਜਗ੍ਹਾ ਬਦਲ ਦਿਓ, ਅਦਲਾ ਬਦਲੀ ਜਿਹੀ ਕਰ ਦਿਓ, ਉਸ ਨਾਲ ਹੀ ਆਪਾਂ ਨੂੰ ਚੇਂਜ ਜਿਹਾ ਲੱਗਣ ਲੱਗ ਜਾਂਦਾ। ਇਹ ਵਾਲਾ ਸੋਫੇ ਦਾ ਕਵਰ ਮੈਂ ਬੈੱਡ ਸ਼ੀਟ ਤੋਂ ਬਣਾਇਆ ਹੋਇਆ, ਉੱਪਰ ਵੀ ਇਹ ਵਾਈਟ ਵਾਲੀ ਬੈੱਡ ਸ਼ੀਟ ਲੱਗੀ ਹੋਈ ਹੈ ਅਤੇ ਇਹਦੇ ਨੀਚੇ ਵੀ ਇੱਕ ਪੁਰਾਣੀ ਬੈੱਡ ਸ਼ੀਟ ਲੱਗੀ ਹੋਈ ਤਾਂ ਕਿ ਮੋਟਾ ਹੋ ਜਾਏ ਨਾ, ਚਾਦਰ ਇਕੱਠੀ ਨਾ ਹੋਵੇ। ਇਹ ਵੀ ਮੈਨੂੰ ਵਧੀਆ ਲੱਗਿਆ ਜਦੋਂ ਮੈਂ ਚੇਂਜ ਕਰਤਾ, ਲੁੱਕ ਵਧੀਆ ਲੱਗੀ ਇਹਦੀ।
ਟਾਈਮ ਹੋ ਗਿਆ ਪੌਣੇ ਨੌ ਦਾ। ਰੋਟੀਆਂ ਮੈਂ ਪਕਾਈ, ਰੋਟੀਆਂ ਪਕਾ ਕੇ ਹੁਣ ਲੈ ਕੇ ਆਈ ਕੱਪੜੇ ਉਤਾਰ ਕੇ ਬਾਹਰੋਂ। ਸਾਰੇ ਕੱਪੜੇ ਸੁੱਕੇ ਪਏ ਨੇ, ਇੱਕ ਇੱਕ ਕੱਪੜਾ ਸੁੱਕਾ ਪਿਆ। ਇੰਨੀ ਜ਼ਿਆਦਾ ਤੇਜ਼ ਧੁੱਪ ਹੈ, ਗਰਮੀ ਇੰਨੀ ਆ ਨਾ। ਮੈਂ ਹੁਣ ਥੋੜ੍ਹੀ ਦੇਰ ਲਈ ਏ ਸੀ ਲਗਾਇਆ, ਦੌਰਾ ਪੈਣ ਵਾਲਾ ਹੋ ਗਿਆ। ਪਹਿਲਾਂ ਰੋਟੀਆਂ ਪਕਾਈਆਂ ਗਰਮੀ ਵਿੱਚ, ਹੁਣ ਧੁੱਪ 'ਚ ਜਾ ਕੇ ਕੱਪੜੇ ਉਤਾਰੇ ਨੇ।
ਇਹ ਬਹੁਤ ਔਖਾ ਵੀ ਗਰਮੀ 'ਚ ਕੰਮ ਕਰਨਾ। ਕੰਮ ਕਰਨਾ ਨਹੀਂ ਔਖਾ, ਗਰਮੀ ਔਖਾ ਕਰ ਦਿੰਦੀ ਹੈ। ਕੰਮ ਦਾ ਤਾਂ ਕੋਈ ਗੱਲ ਨਹੀਂ, ਕੰਮ ਤਾਂ ਬੰਦਾ ਕਰੀ ਚੱਲੇ ਹੈ ਨਾ, ਪਰ ਗਰਮੀ ਉਹ ਬਹੁਤ ਤੰਗ ਕਰਦੀ ਹੈ। ਸਾਰੇ ਕੱਪੜੇ ਮੇਰੇ ਪਸੀਨੇ ਨਾਲ ਭਿੱਜੇ ਪਏ ਨੇ, ਬੁਰਾ ਹਾਲ ਆ। ਨਾ ਤਾਂ ਕੰਮ ਛੱਡੇ ਜਾਂਦੇ ਨੇ ਵੀ ਗਰਮੀ ਆ ਹੈ ਨਾ, ਬਹਿ ਜਾਓ, ਕੰਮ ਵੀ ਕਰਨੇ ਪੈਂਦੇ ਨੇ, ਗਰਮੀ ਵੀ ਝੱਲਣੀ ਪੈਂਦੀ ਹੈ। ਉਹ ਤਾਂ ਵੈਸੇ ਇੱਕ ਪਾਸੇ ਵਧੀਆ ਵੀ ਲੱਗਦਾ ਵੀ ਬੋਡੀ ਦਾ ਪਸੀਨਾ ਨਿਕਲਦਾ, ਵੀ ਚਲੋ ਅੰਦਰੋਂ ਨਿਕਲਿਆ ਪਸੀਨਾ, ਚੰਗੀ ਗੱਲ ਆ, ਨਿਕਲਣਾ ਚਾਹੀਦਾ, ਪਰ ਪਤਾ ਨਹੀਂ ਬਰਦਾਸ਼ਤ ਵੀ ਨਹੀਂ ਹੁੰਦਾ ਹੈਗਾ। ਹੁਣ ਮੈਂ ਕਿਹਾ ਨਾ ਕੱਪੜੇ ਪ੍ਰੈਸ ਵਾਲੇ ਅਲੱਗ ਕਰਦਾ, ਨਾਲੇ ਥੋੜ੍ਹੇ ਟਾਈਮ ਲਈ ਮੈਂ ਹਵਾ ਲੈ ਲੂੰਗੀ, ਪਸੀਨਾ ਜਿਹਾ ਸੁੱਕ ਜੂ, ਨਾਲੇ ਕੱਪੜੇ ਉਹ ਕਰਦਾ ਨਹੀਂ ਇਹਨਾਂ ਦੀ ਛਾਂਟੀ ਕਰਦਾ ਨਹੀਂ, ਪ੍ਰੈਸ ਵਾਲੇ ਅਲੱਗ ਕਰ ਦੇਣ, ਤੈਅ ਵਾਲੇ ਤੈਅ ਕਰ ਦੇਣੇ, ਸਮਝ ਜਾਣਗੇ ਫਿਰ, ਨਹੀਂ ਪਏ ਪਈ ਰਹਿ ਜਾਣਗੇ। ਟਾਈਮ ਹੋ ਰਿਹਾ ਢਾਈ ਵਜੇ ਦਾ, ਮੈਂ ਆਈ ਇੱਧਰ ਕੱਪੜੇ ਪ੍ਰੈਸ ਕਰਨ। ਮੈਂ ਦੋ ਵਜੇ ਆ ਗਈ ਸੀ, ਅੱਧਾ ਘੰਟਾ ਹੋ ਗਿਆ ਮੈਨੂੰ ਪ੍ਰੈਸ ਕਰੀ ਜਾਂਦੇ ਨੂੰ, ਹਾਲੇ ਵੀ ਤਿੰਨ ਚਾਰ ਕੱਪੜੇ ਮੇਰੇ ਰਹਿ ਗਏ ਪ੍ਰੈਸ ਵਾਲੇ। ਅੱਜ ਕੱਪੜੇ ਕਾਫੀ ਸੀਗੇ, ਪ੍ਰੈਸ ਵਾਲੇ ਜ਼ਿਆਦਾ ਹੁੰਦੇ ਨੇ। ਤਿੰਨ ਚਾਰ ਦਿਨ ਹੋ ਗਏ ਪਹਿਲਾਂ ਮੈਂ ਧੋਤੇ ਨਹੀਂ, ਉਸ ਕਰਕੇ ਇਕੱਠੇ ਹੋ ਗਏ ਕੱਪੜੇ, ਹੁਣ ਪ੍ਰੈਸ ਵਾਲੇ ਇਕੱਠੇ ਹੋ ਗਏ। ਪ੍ਰੈਸ ਕਰ ਲਾਂ ਮੈਂ ਕਿਹਾ, ਫਿਰ ਸ਼ਾਮ ਨੂੰ ਸ਼ਾਮ ਦੇ ਕੰਮ ਹੋ ਜਾਂਦੇ ਨੇ। ਲੰਚ ਮੈਂ ਕਰ ਲਿਆ ਸੀ, ਲੰਚ ਕਰਕੇ ਦੋ ਵਜੇ ਕੱਪੜੇ ਪ੍ਰੈਸ ਕਰਨ ਲੱਗੀ ਸੀ। ਗਰਮੀ ਕਰਕੇ ਨਾ ਕੁੜਤੇ ਪਜਾਮੇ ਜ਼ਿਆਦਾ ਹੁੰਦੇ ਦਵਿੰਦਰ ਦੇ, ਅਤੇ ਮੇਰੇ ਸੂਟ ਹੋ ਜਾਂਦੇ ਨੇ ਕੋਟਨ ਦੇ ਗਰਮੀਆਂ ਕਰਕੇ। ਸਰਦੀਆਂ 'ਚ ਮੌਜ ਆ ਸੱਚੀ, ਗਰਮੀ 'ਚ ਨਾ ਕੰਮ ਕਰਨਾ ਔਖਾ ਲੱਗਦਾ ਗਰਮੀ ਕਰਕੇ, ਨਹੀਂ ਤਾਂ ਊਂ ਨਹੀਂ ਕੰਮ ਕਰਨਾ ਔਖਾ ਲੱਗਦਾ, ਚੱਲ ਵਧੀਆ ਜੀਅ ਲੱਗਦਾ, ਟਾਈਮ ਪਾਸ ਹੁੰਦਾ ਕੰਮ 'ਚ। ਪਰ ਜੋ ਇੰਨੀ ਗੰਦੀ ਗਰਮੀ ਜਦੋਂ ਲੱਗਦੀ ਹੈ ਨਾ, ਫਿਰ ਐਂ ਲੱਗਦਾ ਹੈ, ਫਿਰ ਕੰਮ ਕਰਦੇ ਨੂੰ ਖਿਝ ਆਉਂਦੀ ਹੈਗੀ। ਕੱਪੜੇ ਪ੍ਰੈਸ ਕਰ ਲਏ, ਹੁਣ ਇਹਨੂੰ ਸੰਭਾਲਦੀ ਹਾਂ। ਮੈਂ ਨਾ ਗਰਮੀ ਗਰਮੀ ਸੋਚ ਰਹੀ ਸੀ ਕਿ ਵੀਡੀਓਸ ਮੈਂ ਬੰਦ ਕਰਦਾ, ਗਰਮੀ 'ਚ ਬਹੁਤ ਔਖਾ, ਇੱਕ ਤਾਂ ਕੰਮ ਕਰਨਾ ਔਖਾ, ਇੱਕ ਵੀਡੀਓ ਦੀ ਖੇਚਲ ਹੋ ਜਾਂਦੀ, ਟਰਾਈਪੋਡ ਇੱਧਰ ਲਗਾਓ, ਦੇਖੋ ਐਂਗਲ ਸਹੀ ਆ ਰਿਹਾ, ਕੰਮ 'ਤੇ ਜ਼ਿਆਦਾ ਟਾਈਮ ਲੱਗਦਾ। ਫਿਰ ਸੋਚਦੀ ਹਾਂ, ਜੀ ਤਾਂ ਮੇਰਾ ਕਰਦਾ ਨਹੀਂ ਵੀਡੀਓਸ ਬੰਦ ਕਰਾਂ ਹੈ ਨਾ, ਪਰ ਗਰਮੀ 'ਚ ਔਖਾ ਬਹੁਤ ਜ਼ਿਆਦਾ, ਇੱਕ ਤਾਂ ਕੰਮ ਹੀ ਕਰਨਾ ਔਖਾ, ਵੀਡੀਓਸ ਬਣਾਉਣੀਆਂ ਤਾਂ ਬਹੁਤ ਜ਼ਿਆਦਾ ਔਖੀਆਂ ਲੱਗਦੀਆਂ ਨੇ। ਆਹ ਦਵਿੰਦਰ ਦੇ ਖੇਤ ਵਾਲੇ ਕੁੜਤੇ ਜਿਵੇਂ ਆ ਦੇਖੋ ਦਾਗ ਲੱਗੇ ਪਏ, ਦਿਖ ਰਹੇ ਨੇ ਤੁਹਾਨੂੰ ਪਜਾਮੇ 'ਤੇ। ਇਹ ਜਦੋਂ ਜਿਵੇਂ ਹੁਣ ਐਕਸਟਰੀਮ ਗਰਮੀ ਆ ਨਾ, ਖੇਤ ਜਾਣਾ, ਕੱਦੂ ਕਰਨਾ, ਟਰੈਕਟਰ 'ਤੇ ਬੈਠਣਾ, ਫਿਰ ਉਦੋਂ ਪਾਉਂਦੇ ਹੁੰਦੇ ਨੇ, ਪਰ ਪ੍ਰੈਸ ਫਿਰ ਵੀ ਕਰਨੇ ਪੈਂਦੇ ਨੇਗੇ, ਨਹੀਂ ਤਾਂ ਬਹੁਤ ਜ਼ਿਆਦਾ ਤਾਂ ਇਕੱਠੇ ਜਿਹੇ ਹੋ ਜਾਂਦੇ ਨੇ। ਇਹਨਾਂ ਨੂੰ ਵੀ ਮੈਂ ਦੂਜੇ ਕੁੜਤੇ ਪਜਾਮੇ ਵਾਂਗੂ ਵੀ ਪ੍ਰੈਸ ਕਰਕੇ ਹੈਂਗਰ 'ਤੇ ਹੈਂਗ ਕਰਕੇ ਰੱਖਦੀ ਹੁੰਦੀ ਹਾਂ। ਫਿਰ ਹੈਂਗਰ 'ਤੇ ਸਾਹਮਣੇ ਕੱਪੜੇ ਪਏ ਹੁੰਦੇ ਦਿਖ ਜਾਂਦੇ ਨੇ ਵੀ ਆਹ ਸੀ ਆਹ ਵਾਲਾ ਕੁੜਤਾ ਮੈਂ ਤੁਸੀਂ ਪਾਉਣਾ, ਨਹੀਂ ਤਾਂ ਚੱਕ ਚੱਕ ਸੋਲੀ ਜਾਂਦੇ ਫਿਰ।
ਕੱਪੜੇ ਪ੍ਰੈਸ ਹੋ ਗਏ, ਕੱਪੜੇ ਸੰਭ ਗਏ ਕਬਰਡਸ ਦੇ ਵਿੱਚ ਹੈ ਨਾ। ਕੱਪੜੇ ਦਾ ਕੰਮ ਹੋ ਗਿਆ ਅੱਜ ਖਤਮ ਫਾਈਨਲੀ। ਹੁਣ ਦੋ ਦਿਨ ਮੇਰੇ ਨਿਕਲ ਜਾਣਗੇ ਧੋਣ ਕਨੀਓ, ਦੇਖਾਂਗੇ ਬਾਕੀ ਦੋ ਦਿਨ ਦਾ ਕੱਢਾਂਗੇ, ਦੋ ਦਿਨਾਂ ਨੂੰ ਫੇਰ ਧੋਵਾਂਗੇ, ਪ੍ਰੈਸ ਕਰਾਂਗੇ, ਇੱਦਾਂ ਹੀ ਇਹ ਰੂਟੀਨ ਚੱਲਦਾ ਰਹਿੰਦਾ ਕੱਪੜਿਆਂ ਦਾ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਪੰਜ ਵਜੇ ਦਾ ਟਾਈਮ ਸੀਗਾ। ਮੈਂ ਆ ਗਈ ਸੀ ਕਿਚਨ ਵਿੱਚ, ਮੈਂ ਬਣਾਉਣ ਲੱਗੀ ਸੀ ਸਬਜ਼ੀ ਭਿੰਡੀ ਦੀ, ਭਿੰਡੀ ਕੱਟੀ ਪਈ ਸੀ ਅਤੇ ਪਿਆਜ਼ ਮੈਂ ਨਾਲ ਦੀ ਨਾਲ ਹੀ ਕੱਟਣਾ ਸ਼ੁਰੂ ਕਰ ਲੈਂਦੀ ਹੁੰਦੀ ਹਾਂ। ਕੜਾਹੀ ਵਿੱਚ ਮੈਂ ਤੇਲ ਪਾ ਕੇ ਰੱਖਤਾ ਅਤੇ ਤੇਲ
ਗਰਮ ਹੋ ਰਿਹਾ, ਮੈਂ ਨਾਲ ਦੀ ਨਾਲ ਮੈਂ ਖੜ੍ਹੀ ਖੜ੍ਹੀ ਪਿਆਜ਼ ਕੱਟ ਲੈਂਦੀ ਜਿੰਨੇ ਟਾਈਮ 'ਚ ਤੇਲ ਗਰਮ ਹੋਊਗਾ। ਅਤੇ ਹੁਣ ਮੇਰੇ ਕੋਲ ਆ ਗਏ ਸੀ ਦਵਿੰਦਰ। ਦਵਿੰਦਰ ਭਿੰਡੀ ਦਾ ਕਲਰ ਦੇਖ ਕੇ ਕਹਿੰਦੇ ਨਾ ਮੈਂ ਨਹੀਂ ਖਾਣੀ ਇਹੋ ਜਿਹੀ ਭਿੰਡੀ, ਕਹਿੰਦੇ ਲਾਈਟ ਜਿਹੇ ਰੰਗ ਦੀ ਵਧੀਆ ਨਹੀਂ ਬਣਦੀ ਹੁੰਦੀ, ਮੈਂ ਨਹੀਂ ਖਾਣੀ। ਫਿਰ ਮੈਂ ਮੈਨੂੰ ਵੀ ਐਂ ਹੋ ਗਿਆ ਵੀ ਹਾਏ ਜੀ ਇਹਨਾਂ ਨੇ ਨਾ ਖਾਧੀ, ਮੈਨੂੰ ਫਿਰ ਮੌਕੇ 'ਤੇ ਕਹਿਣਗੇ ਆਹ ਕਰ ਦੇ, ਅੰਡੇ ਦੀ ਭੁਰਜੀ ਬਣਾ ਦੇ, ਉਹ ਕਰ ਦੇ, ਗਰਮੀ ਵਿੱਚ ਔਖਾ, ਮੈਂ ਹੁਣ ਹੀ ਨਾ ਕੁਛ ਬਣਾ ਲਾਂ। ਫਿਰ ਮੈਂ ਸੋਚਿਆ ਵੀ ਚਲੋ ਕੱਦੂ ਪਿਆ ਫਰਿੱਜ ਵਿੱਚ ਇੱਕ, ਨਾਲ ਮੈਂ ਕੱਦੂ ਦੀ ਸਬਜ਼ੀ ਬਣਾ ਲੈਂਦੀ ਹਾਂ, ਦੋ ਸਬਜ਼ੀਆਂ ਹੋ ਜਾਣਗੀਆਂ, ਜੇ ਬਚ ਵੀ ਰਹੀਆਂ ਥੋੜ੍ਹੀਆਂ ਥੋੜ੍ਹੀਆਂ ਚੱਲ ਸਵੇਰੇ ਕੰਮ ਆ ਜਾਣਗੀਆਂ, ਹੈ ਨਾ। ਫਿਰ ਮੈਂ ਕੱਦੂ ਵੀ ਨਾਲ ਹੀ ਮੈਂ ਕੱਟਣ ਲੱਗ ਗਈ ਸੀ। ਮੈਂ ਸੋਚਿਆ ਚਲੋ ਕੱਦੂ ਬਣਾ ਲੈਂਦੇ। ਫਿਰ ਇੱਕ ਹੈ ਤਾਂ ਇਹ ਦਵਿੰਦਰ ਬੜੇ ਚੂਜ਼ੀ ਨੇ, ਬੜੇ ਚੂਜ਼ੀ ਨੇ ਖਾਣ ਪੀਣ 'ਚ, ਬਸ ਜਮੀ ਬੱਚਿਆਂ ਵਰਗੇ ਨੇ, ਆਹ ਚੀਜ਼ ਖਾਣੀ ਆ ਤਾਂ ਖਾਣੀ ਆ, ਨਹੀਂ ਖਾਣੀ ਤਾਂ ਨਹੀਂ ਖਾਣੀ, ਬਸ ਇਹਨਾਂ ਨੇ ਕੋਈ ਟਾਈਮ ਨਹੀਂ ਦੇਖਣਾ ਹੈਗਾ ਵੀ ਇਹ ਟਾਈ ਚੀਜ਼ ਖਾਣ ਦਾ ਟਾਈਮ ਹੈਗਾ ਕਿ ਨਹੀਂ। ਫਿਰ ਮੈਂ ਕਿਹਾ ਚਲੋ ਕੱਦੂ ਵੀ ਨਾਲ ਹੀ ਕੱਟ ਲੈਂਦੀ ਹਾਂ। ਅਤੇ ਇੱਕ ਸਾਈਡ ਬਣ ਰਹੀ ਸੀ ਭਿੰਡੀ ਦੀ ਸਬਜ਼ੀ, ਸਬਜ਼ੀ 'ਚ ਨਾਲ ਨਾਲ ਮੈਂ ਖੁਰਚਣਾ ਮਾਰੀ ਜਾ ਰਹੀ ਸੀ ਅਤੇ ਨਾਲ ਥੋੜ੍ਹਾ ਜਿਹਾ ਮੈਂ ਇੱਧਰ ਗਰੋਸਰੀ ਦੀਆਂ ਕੁਛ ਆਈਟਮਸ ਮੈਂ ਡੱਬਿਆਂ ਵਿੱਚ ਪਾਉਣੀਆਂ ਸੀਗੀਆਂ, ਉਹ ਪਾ ਰਹੀ ਸਮਾਨ ਗਰੋਸਰੀ, ਜਿਵੇਂ ਚਾਹ ਪੱਤੀ, ਹੁਣ ਚਾਹ ਪੱਤੀ ਕਾਫੀ ਲੱਗਦੀ ਹੈ, ਖੇਤ ਵੀ ਜਾਂਦੀ ਹੈ, ਫਿਰ ਮੈਂ ਜੇ ਡੱਬਾ ਭਰ ਕੇ ਰੱਖ ਦਿੰਦੀ ਹਾਂ। ਅਤੇ ਚਣੇ ਡੱਬੇ 'ਚ ਪਾਉਣ ਵਾਲੇ ਸੀ, ਕਾਲੇ ਚਣੇ, ਇਹ ਪਾ ਦਿੰਦੀ ਹਾਂ। ਕਿਨੂਆ ਲਿਆਂਦਾ ਪਿਆ ਸੀ, ਮੈਂ ਹਾਲੇ ਬਣਾਉਣਾ ਵੀ ਅੱਜ ਬਣਾਉਂਗੀ ਸ਼ਾਮ ਨੂੰ, ਉਹ ਵੀ ਮੈਂ ਇੱਕ ਡੱਬੇ 'ਚ ਪਾ ਦਿੰਦੀ। ਡੱਬੇ 'ਚ ਚੀਜ਼ ਪਈ ਹੋਵੇ ਨਾ, ਯੂਜ਼ ਕਰਨੀ ਕੱਢਣੀ ਈਜ਼ੀ ਹੋ ਜਾਂਦੀ। ਕਿੱਥੇ ਮੌਕੇ 'ਤੇ ਤੁਸੀਂ ਚੀਜ਼ ਤੁਹਾਨੂੰ ਚਾਹੀਦੀ ਹੋਵੇ ਤੁਸੀਂ ਕਿੱਥੇ ਪੈਕੇਟ 'ਚ ਖੋਲ੍ਹਦੇ ਫਿਰਦੇ ਹੋ ਨਾ, ਫਿਰ ਉਹ ਬੰਦ ਕਰਕੇ ਰੱਖਣੀ। ਇਸ ਕਰਕੇ ਜਦੋਂ ਮੈਨੂੰ ਐਂ ਲੱਗਦਾ ਵੀ ਥੋੜ੍ਹਾ ਬਹੁਤਾ ਮੇਰੇ ਕੋਲ ਟਾਈਮ ਹੈਗਾ, ਫਿਰ ਕਿਚਨ 'ਚ ਮੈਂ ਨਾਲ ਇਹੋ ਜਿਹਾ ਕੰਮ ਸਾਈਡ 'ਤੇ ਕਰ ਲੈਂਦੀ ਹੁੰਦੀ ਹਾਂ। ਅਤੇ ਇੱਧਰ ਪਿਆਜ਼ ਭੁੰਨੇ ਜਾ ਰਹੇ ਨੇ, ਵਿੱਚ ਪਾ ਦੂੰਗੀ ਭਿੰਡੀ। ਅਤੇ ਉੱਧਰ ਹੈਲਪਰ ਕਰ ਰਹੀ ਸੀ ਵਿੰਡੋ ਸਾਫ਼, ਹੈਲਪਰ ਵੀ ਆ ਗਈ ਸੀ ਅੱਜ। ਮੈਂ ਕਿਹਾ ਪਲਾਂਟਸ ਤਾਂ ਮੈਂ ਨਾ ਵਿੰਡੋਜ਼ 'ਚੋਂ ਬਾਹਰ ਚੱਕ ਕੇ ਰੱਖਿਆ ਸੀ ਨੀਚੇ, ਅਤੇ ਇਹਨੂੰ ਕਿਹਾ ਮੈਂ ਚੱਲ ਤੂੰ ਕਰ ਲਾ ਸਾਫ਼, ਮੈਂ ਵੀ ਅੰਦਰ ਕੰਮ ਕਰ ਲਾਂ, ਗਰਮੀ ਬਹੁਤ ਆ, ਹੁਣ ਮੇਰੇ ਤੋਂ ਖੜ੍ਹ ਨਹੀਂ ਹੋਣਾ ਹੈਗਾ ਤੇਰੇ ਕੋਲੇ। ਐਸਾ ਕਰ ਦਿੰਦੀ, ਇਹਨੂੰ ਪਤਾ ਵੀ ਆਹ ਕੰਮ ਕਰਨਾ, ਕੋਈ ਐਂ ਨਹੀਂ ਹੈਗਾ ਵੀ ਜ਼ਰੂਰੀ ਉਹਦੇ ਕੋਲੇ ਖੜ੍ਹਨਾ। ਚਲੋ ਉਹ ਤਾਂ ਮੈਨੂੰ ਆਪ ਨੂੰ ਹੁੰਦਾ, ਜਿਵੇਂ ਫਰੀ ਹੋਵਾਂ ਮੈਂ ਕੋਲੇ ਖੜ੍ਹ ਜਾਂਦੀ ਹੈ ਨਾ, ਥੋੜ੍ਹੇ ਬਹੁਤ ਆਪਾਂ ਗੱਲਾਂ ਕਰ ਲੈਂਦੇ, ਬਸ ਐਂ ਹੁੰਦਾ ਗਾ, ਹੋਰ ਤਾਂ ਕੁਛ ਨਹੀਂ ਹੈਗਾ। ਅਤੇ ਇੱਧਰ ਭਿੰਡੀ ਬਣ ਰਹੀ ਸੀ ਅਤੇ ਨਾਲ ਮੈਂ ਕੱਦੂ ਵੀ ਕੱਟਤਾ ਖੜ੍ਹੀ ਖੜ੍ਹੀ ਨੇ। ਮੈਂ ਕਿਹਾ ਕੱਦੂ ਵੀ ਨਾਲ ਲੱਗਦੇ ਹੱਥ ਹੁਣ ਬਣਾ ਹੀ ਦਿੰਦੀ ਹਾਂ। ਫਿਰ ਜੇ ਰਾਤ ਨੂੰ ਇਹਨਾਂ ਨੇ ਜਵਾਬ ਦਿੱਤਾ ਵੀ ਮੈਂ ਖਾਣੀ ਨਹੀਂ, ਫਿਰ ਵੀ ਮੈਨੂੰ ਹੀ ਔਖਾ, ਮੈਨੂੰ ਕੁਛ ਨਾ ਕੁਛ ਕਰਨਾ ਪਊਗਾ। ਚਲੋ ਨਾਲ ਕੱਦੂ ਕਰਦਾ ਨਹੀਂ, ਜਿਹੜੀ ਖਾਣੀ ਖਾ ਲੈਣਗੇ। ਔਰ ਖਾਧੀ ਭਿੰਡੀ ਦੀ ਸਬਜ਼ੀ ਵੀ, ਭਿੰਡੀ ਸਬਜ਼ੀ ਕਹਿੰਦੇ ਬਹੁਤ ਸਵਾਦ ਬਣੀ ਆ। ਮੈਂ ਕਿਹਾ ਤਾਂ ਬਣਾਉਣ ਦੇ ਸਾਰੇ ਹੁੰਦਾ, ਕਲਰ ਥੋੜ੍ਹਾ ਆਪਾਂ ਦੇਖ ਕੇ ਕਹਿ ਦਾਂਗੇ ਵੀ ਇਹ ਚੀਜ਼ ਸਵਾਦ ਨਹੀਂ ਬਣਦੀ। ਦਵਿੰਦਰ ਦੀ ਨੇਚਰ ਇਹੀ ਜਿਹੀ ਹੈ, ਸ਼ਕਲ ਦੇਖ ਕੇ ਕਹਿ ਦੇਣਗੇ ਆਹ ਚੀਜ਼ ਮੈਂ ਖਾਣੀ ਨਹੀਂ। ਔਰ ਜੇ ਮੈਂ ਕਦੇ ਇਹਨਾਂ ਨੂੰ ਧੱਕਾ ਕਰਾਂ ਵੀ ਥੋੜ੍ਹੀ ਜਿਹੀ ਟੇਸਟ ਕਰ ਲਓ, ਫਿਰ ਕਰ ਲੈਣਗੇ, ਫਿਰ ਕਹਿੰਦੇ ਨੇ ਹਾਂ ਸਵਾਦ ਆ, ਹੈ ਨਾ। ਵੀ ਇਕੱਲਾ ਚੀਜ਼ ਦਾ ਤੁਸੀਂ ਰੰਗ ਵੰਨ ਦੇਖ ਕੇ ਨਾ ਕਹੋ ਇਹ ਖਾਣੀ ਨਹੀਂ, ਸਵਾਦ ਨਹੀਂ ਹੋਣੀ, ਉਹਨੂੰ ਟੇਸਟ ਵੀ ਜ਼ਰੂਰ ਕਰਨਾ ਚਾਹੀਦਾ। ਇੱਕ ਸਾਈਡ 'ਤੇ ਰੱਖ ਦੂੰ ਕੱਦੂ। ਕੱਦੂ ਤਾਂ ਅੱਜ ਮੈਂ ਤੜਕਾ ਲਗਾਇਆ, ਬਿਨਾਂ ਤੜਕੇ ਤੋਂ ਨਹੀਂ ਬਣਾਇਆ, ਕਿਉਂਕਿ ਦਵਿੰਦਰ ਆਇਲ ਫਰੀ ਸਬਜ਼ੀ ਨਹੀਂ ਖਾਂਦੇ। ਖਾ ਵੀ ਲੈਣ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਕੁਛ ਗੜਬੜ ਆ, ਵੀ ਉਹ ਵਾਲਾ ਟੇਸਟ ਨਹੀਂ ਸਬਜ਼ੀ ਵਿੱਚ ਆ ਰਿਹਾ। ਥੋੜ੍ਹਾ ਜਿਹਾ ਫਰਕ ਪੈਂਦਾ ਹੁੰਦਾ ਟੇਸਟ ਤਾਂ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ, ਥੋੜ੍ਹਾ ਜਿਹਾ ਆਪਾਂ ਨੂੰ ਫਰਕ ਲੱਗਦਾ ਹੁੰਦਾ। ਪਰ ਮੈਂ ਤੜਕਾ ਲਗਾਤਾ ਸੀ ਕੱਦੂ ਨੂੰ ਅੱਜ। ਮੈਂ ਤੜਕਾ ਲਗਾਉਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਕੱਦੂ ਪਾਇਆ, ਕਿਉਂਕਿ ਮੈਂ ਕਿਹਾ ਨਹੀਂ ਤਾਂ ਫੇਰ ਇਹਨਾਂ ਦੇ ਨਖਰੇ ਨਖਰੇ ਵੀ ਕਿਹੋ ਜਿਹਾ ਕੱਦੂ ਬਣਾਇਆ ਅੱਜ। ਇਸ ਕਰਕੇ ਮੈਂ ਕਿਹਾ ਤੜਕਾ ਲਾ ਕੇ ਵਧੀਆ ਬਣਾਦਾ ਵੀ ਜਿਹੜਾ ਇਹਨਾਂ ਨੂੰ ਸਵਾਦ ਲੱਗੇ।
ਇੱਧਰ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ। ਸਬਜ਼ੀ ਦੋਨੇ ਹੋ ਗਈਆਂ ਤਿਆਰ ਬਣ ਕੇ। ਅਤੇ ਹੁਣ ਸ਼ਾਮ ਨੂੰ ਨਾ ਵੋਕ ਕਰਨ ਤੋਂ ਬਾਅਦ ਮੈਂ ਇਹ ਵਿੰਡੋਜ਼ 'ਚ ਜਿਹੜੇ ਪਲਾਂਟਸ ਚੱਕ ਕੇ ਰੱਖਦੇ ਹੁੰਦੇ ਸਫਾਈ ਕਰਨ ਵੇਲੇ, ਇਹ ਰੱਖ ਰਹੀ ਹਾਂ। ਇਹਦੇ ਗਰਾਸ ਮੈਟ ਦੇ ਪੀਸ ਲਗਾ ਦਾਂਗੇ ਅਤੇ ਪਲਾਂਟਸ ਰੱਖ ਦਾਂਗੇ। ਪਲਾਂਟਸ ਹੁਣ ਮੇਰੇ ਘਟੀ ਜਾਂਦੇ ਨੇ ਗਰਮੀ ਕਰਕੇ ਨਾ, ਡੈੱਡ ਹੋ ਗਏ। ਸਕੂਲੈਂਟਸ ਆਲਮੋਸਟ ਡੈੱਡ ਹੋ ਗਏ ਗਰਮੀ ਕਰਕੇ। ਇਸ ਵਾਰ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਉਸ ਕਰਕੇ ਨਾ ਪਲਾਂਟਸ ਤੋਂ ਝੱਲ ਨਹੀਂ ਹੋ ਪਾਈ। ਆਹ ਜਿਹੜਾ ਜੇਡ ਪਲਾਂਟ ਆ, ਇਹ ਇਹ ਕੁਛ ਨਹੀਂ ਕਹਿੰਦਾ ਹੈਗਾ, ਇਹਦੀ ਗਰੋਥ ਹੁੰਦੀ ਹੁੰਦੀ ਹੈ। ਇਹ ਤੁਸੀਂ ਚਾਹੇ ਥੋੜ੍ਹਾ ਜਿਹਾ ਤੁਸੀਂ ਇੱਕ ਡੱਕਾ ਹੀ ਲਾ ਦਿਓ, ਇੱਕ ਟਾਹਣੀ ਲਾ ਦਿਓ ਥੋੜ੍ਹੀ ਤੋੜ ਕੇ, ਉੱਥੇ ਹੀ ਹੋ ਜਾਂਦਾ। ਨਾ ਜ਼ਿਆਦਾ ਕੇਅਰ ਮੰਗਦੇ, ਢੀਠ ਜਿਹਾ ਹੁੰਦਾ। ਇਹ ਸੋਹਣਾ ਵੀ ਮੈਨੂੰ ਵੇਲਾਂ ਜਿਹੀਆਂ ਲਮਕਦੇ ਸੋਹਣੀਆਂ ਵੀ ਮੈਨੂੰ ਬਹੁਤ ਲੱਗਦੀਆਂ ਨੇ ਔਰ ਇਹਦੀ ਜ਼ਿਆਦਾ ਕੇਅਰ ਵੀ ਨਹੀਂ ਕਰਨੀ ਪੈਂਦੀ। ਅਤੇ ਵਿੰਡੋ ਵਿੱਚ ਰੱਖ ਦਿੰਦੇ ਪਲਾਂਟਸ। ਫਿਰ ਅੰਦਰ ਜਾ ਕੇ ਮੈਂ ਬਣਾਉਂਗੀ ਆਪਣੇ ਲਈ ਕਿਨੂਆ। ਅੱਜ ਤੁਹਾਡੇ ਨਾਲ ਕਿਨੂਆ ਦੀ ਰੈਸਪੀ ਸ਼ੇਅਰ ਕਰਦੇ ਹਾਂ। ਤੁਹਾਡਾ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਜਿਸ ਦਿਨ ਤੁਸੀਂ ਕਿਨੂਆ ਬਣਾਇਆ, ਜ਼ਰੂਰ ਤੁਸੀਂ ਰੈਸਪੀ ਸ਼ੇਅਰ ਕਰਿਓ। ਹੁਣ ਸ਼ੁਰੂ ਕਰਦੇ ਮੈਂ ਕਿਨੂਆ ਬਣਾਉਣਾ। ਮੈਂ ਕੜਾਹੀ ਵਿੱਚ ਲੈ ਰਿਹਾ ਇੱਕ ਡੇਢ ਕੁ ਚਮਚ ਮੈਂ ਦੇਸੀ ਘਿਓ ਦਾ ਲਿਆ, ਬਹੁਤ ਥੋੜ੍ਹਾ ਘਿਓ, ਕਿਉਂਕਿ ਜੇ ਆਪਾਂ ਕੋਈ ਵੀ ਹੈਲਦੀ ਚੀਜ਼ ਬਣਾਉਂਦੇ ਹਾਂ, ਘਿਓ ਦਾ ਤੁਸੀਂ ਮਾਤਰਾ ਦਾ ਜ਼ਰੂਰ ਖਿਆਲ ਰੱਖੋ, ਘੱਟ ਤੋਂ ਘੱਟ ਲਓ, ਹੈ ਨਾ। ਬਸ ਥੋੜ੍ਹਾ ਜਿਹਾ ਲਿਆ ਜਿੰਨੇ ਕੁ ਵਿੱਚ ਪਿਆਜ਼ ਭੁੰਨ ਜਾਵੇ। ਇਹਦੇ ਵਿੱਚ ਮੈਂ ਪਾ ਲਈ ਮੈਂ ਰਾਈ। ਰਾਈ ਤਿੜਕੂਗੀ ਤਾਂ ਉਸ ਤੋਂ ਬਾਅਦ ਪਾ ਦਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਭੁੰਨਾਂਗੇ, ਬਹੁਤ ਜ਼ਿਆਦਾ ਭੁੰਨਣ ਦੀ ਵੀ ਲੋੜ ਨਹੀਂ, ਕੱਚਾ ਭੁੰਨਿਆ ਜਿਹਾ ਕਰਾਂਗੇ ਬਸ। ਜਦੋਂ ਕੱਚਾ ਭੁੰਨਿਆ ਹੋ ਗਿਆ, ਇਹਦੇ ਵਿੱਚ ਪਾ ਦਾਂਗੇ ਟਮਾਟਰ ਅਤੇ ਹਰੀ ਮਿਰਚ, ਉਹ ਸੌਰੀ ਸ਼ਿਮਲਾ ਮਿਰਚ। ਅੱਜ ਹਰੀ ਮਿਰਚ ਮੇਰੇ ਕੋਲ ਹੈ ਨਹੀਂ ਸੀ, ਮਿਰਚਾਂ ਪਈਆਂ ਸੀ ਪਰ ਉਹ ਨਾ ਪਈਆਂ ਪਈਆਂ ਲਾਲ ਹੋ ਗਈਆਂ, ਫਿਰ ਮੈਂ ਕਿਹਾ ਨਹੀਂ, ਮੈਂ ਇਹ ਨਹੀਂ ਮੈਂ ਪਾਉਂਦੀ ਹੈਗੀ। ਅਤੇ ਕਿਨੂਆ ਨਾ ਇਹੋ ਜਿਹਾ ਹੁੰਦਾ, ਤੁਸੀਂ ਇਹਨੂੰ ਆਪਾਂ ਮਿਲਟਸ ਵੀ ਕਹਿ ਦਿੰਦੇ ਹੈਗੇ, ਉਹ ਹੁੰਦੇ ਨੇ ਮਿਲਟਸ, ਕਈ ਤਰ੍ਹਾਂ ਦੇ ਮਿਲਟਸ ਹੁੰਦੇ ਨੇ ਇਹ, ਪਰ ਮੈਨੂੰ ਹੁਣ ਆਹੀਂ ਨਹੀਂ ਪਤਾ ਵੀ ਇਹ ਕਿਹੜੇ ਵਾਲਾ ਮਿਲਟ ਹੈ। ਅਤੇ ਇਹਨੂੰ ਮੈਂ ਪਾਣੀ ਵਿੱਚ ਨਾ ਵਾਸ਼ ਕਰਕੇ ਦਸ ਮਿੰਟ ਲਈ ਭਿਉਂ ਲਿਆ ਸੀਗਾ ਪਹਿਲਾਂ, ਦਸ ਪੰਦਰਾਂ ਮਿੰਟ ਲਈ ਆਪਾਂ ਸੋਕ ਕਰਕੇ ਰੱਖ ਲੈਣਾ ਧੋਣ ਤੋਂ ਬਾਅਦ। ਅਤੇ ਇੱਧਰ ਭੁੰਨੇ ਜਾ ਰਹੀਆਂ ਸਬਜ਼ੀਆਂ ਵਿੱਚ ਪਾ ਦਾਂਗੇ ਮਟਰ, ਫਰੋਜ਼ਨ ਮਟਰ ਲਏ ਨੇ। ਸਬਜ਼ੀਆਂ ਤੁਸੀਂ ਆਪਦੇ ਚੋਇਸ ਅਕੋਰਡਿੰਗ ਪਾ ਸਕਦੇ ਹੋ, ਗੋਭੀ, ਪੱਤ ਗੋਭੀ, ਗਾਜਰ ਵੀ ਪਾ ਸਕਦੇ ਹੋ, ਬੀਨਸ ਵੀ ਪਾ ਸਕਦੇ ਹੋ, ਹੈ ਨਾ। ਬਸ ਸਬਜ਼ੀਆਂ ਨੂੰ ਕੱਚੀਆਂ ਭੁੰਨਿਆ ਕਰਕੇ ਉਹ ਦੁਬਾਰਾ ਇਹਦੇ 'ਚ ਪਾ ਦਾਂਗੇ ਨਮਕ, ਮਿਰਚ, ਹਲਦੀ, ਮਸਾਲਾ, ਜੋ ਵੀ ਮਸਾਲੇ ਆਪਣੇ ਟੇਸਟ ਅਕੋਰਡਿੰਗ ਆਪਾਂ ਨੂੰ ਵਧੀਆ ਲੱਗਦੇ ਨੇ ਉਹ ਪਾ ਲਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਬਹੁਤ ਹੈਲਦੀ ਵੀ ਹੁੰਦੇ ਨੇ, ਬਹੁਤ ਨਿਊਟਰੀਸ਼ੀਅਸ ਹੁੰਦੇ ਨੇਗੇ। ਅਤੇ ਫਿਰ ਮਸਾਲਾ ਵੀ ਜਦੋਂ ਭੁੰਨਿਆ ਗਿਆ ਨਾ, ਹਲਦੀ ਮਸਾਲੇ ਨੂੰ, ਮਿਰਚ ਮਸਾਲੇ ਨੂੰ ਸੇਕ ਲੱਗ ਗਿਆ, ਉਸ ਤੋਂ ਬਾਅਦ ਪਾ ਦਾਂਗੇ ਕੀਨੂਆ। ਜਿਹੜਾ ਕੀਨੂਆ ਆਪਾਂ ਪਾਣੀ ਵਿੱਚ ਭਿਉਂਤਾ ਸੀ, ਉਹ ਪਾਣੀ ਕੱਢ ਦਾਂਗੇ। ਉਹ ਪਾਣੀ ਮੈਂ ਕੱਢਤਾ। ਅਤੇ ਇਹਦੇ ਵਿੱਚ ਆਪਾਂ ਕੀਨੂਆ ਦੀ ਕੁਆਂਟਿਟੀ ਇੰਨੀ ਰੱਖਣੀ ਆ, ਜੇ ਆਪਾਂ ਇੱਕ ਕੌਲੀ ਕੀਨੂਆ ਦੀ ਲਈ ਆ ਤਾਂ ਦੋ ਕੌਲੀਆਂ ਪਾਣੀ। ਮੈਂ ਅੱਧੀ ਕੌਲੀ ਲਈ ਸੀ ਕੀਨੂਆ ਦੀ, ਤਾਂ ਮੈਂ ਇੱਕ ਕੌਲੀ ਪਾਣੀ ਪਾ ਲਿਆ, ਡਬਲ ਪਾਣੀ ਪਾਉਣਾ ਇਹਦੇ ਵਿੱਚ ਚਾਵਲ ਵਾਂਗੂ। ਅਤੇ ਬਹੁਤ ਟੇਸਟੀ, ਬਿਲਕੁਲ ਰਾਈਸ ਵਾਲਾ ਹੀ ਟੇਸਟ ਆ ਰਿਹਾ ਸੀ ਇਹਦੇ ਵਿੱਚ। ਉੱਨੀ ਵੀਹ ਕੁ ਦਾ ਥੋੜ੍ਹਾ ਜਿਹਾ ਫਰਕ ਲੱਗ ਰਿਹਾ ਸੀ ਬਸ। ਰਾਈਸ ਜਿਵੇਂ ਆਪਾਂ ਵੈਜੀਟੇਬਲ ਪੁਲਾਓ ਬਣਾਉਣੇ, ਐਵੇਂ ਬਣ ਗਈ ਸੀ। ਜਦ ਤੱਕ ਪਾਣੀ ਸੁੱਕਦਾ ਨਹੀਂ, ਤੁਸੀਂ ਪਾਣੀ ਨੂੰ ਸੁਕਾ ਲਓ ਸਿਮ ਗੈਸ 'ਤੇ ਜਾਂ ਮੀਡੀਅਮ ਗੈਸ 'ਤੇ। ਆ ਦੇਖੋ ਕੀਨੂਆ ਬਣ ਕੇ ਤਿਆਰ ਆ। ਬਹੁਤ ਸੋਹਣਾ, ਬਹੁਤ ਟੇਸਟੀ ਕੀਨੂਆ ਬਣਿਆ ਸੀਗਾ, ਬਿਲਕੁਲ ਖਿਲਿਆ ਖਿਲਿਆ ਜਿਹਾ, ਬਹੁਤ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਿਆ ਮੈਨੂੰ ਤਾਂ। ਤੁਸੀਂ ਵੀ ਜ਼ਰੂਰ ਟਰਾਈ ਕਰ ਸਕਦੇ ਹੋ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।